ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਕੋਹਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆ ਇੱਕ ਵੈੜ ਦਿਖਾਉਣੀ ਹੈ, ਬਿਲਕੁਲ ਜਿਹੜੀ ਤਿਆਰ ਆ ਗੱਭਣ ਤੇ 2 ਦੰਦ ਆ ਮੂੰਹ ਤੇ, ਚੈੱਕ ਕਰ ਸਕਦੇ ਬਾਕੀ ਤੁਸੀਂ। ਥਣ ਥੁਣ ਬਹੁਤ ਹੀ ਚੰਗਾ ਲੱਗਾ ਏ। ਤੇ ਆਪਾਂ ਪਹੁੰਚੇ ਆ ਵੀਰ ਲਵਪ੍ਰੀਤ ਸਿੰਘ ਹੋਣਾ ਕੋਲ ਤੇ ਅੱਜ ਕਰਦੇ ਆ ਵੀਰ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ। ਹੋਰ ਵਧੀਆ ਜੀ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ?
ਸਭ ਵਧੀਆ, ਸਭ ਵਧੀਆ ਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਲਵਪ੍ਰੀਤ ਸਿੰਘ, ਪਿੰਡ ਕੋਹਾਲੀ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9814429839।
ਠੀਕ ਹੈ ਜੀ।
ਹਾਂਜੀ।
ਤੇ ਆ ਦੱਸਿਓ ਵੀਰ ਜੀ ਵੈੜ ਦੇ ਬਾਰੇ ਕੀ ਇਹਦਾ।
ਵੱਛੀ ਦੋ ਦੰਦ ਜੇ ਇਹਦੇ, ਇਹ ਮੰਨ ਲਓ 15 ਕੁ ਦਿਨ, 10-15 ਦਿਨ ਖੜਦੀ ਜੇ, 12-13 ਤਰੀਕ ਨੂੰ ਦਿਨ ਪੂਰੇ ਹੁੰਦੇ, ਜਿੰਨੇ ਉੱਤੇ ਲੈ ਜੇ ਦਿਨ।
ਅੱਛਾ ਜੀ। ਅੱਛਾ ਜੀ।
ਵੱਛੀ ਮੰਨ ਲਓ ਪੰਨਾ ਪਾ ਜੂਗੀ ਵੱਛੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ।
25 ਤੋਂ 30 ਕਿਲੋ, ਮੰਨ ਲਓ 25 ਕਿਲੋ ਸਟਾਰਟਿੰਗ ਕਰੂਗੀ ਵੱਛੀ।
ਠੀਕ ਹੈ, ਲਓ ਬਾਈ ਜੀ, ਬਾਕੀ ਚੈੱਕ ਕਰ ਸਕਦੇ ਜੀ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ ਤੇ ਬਾਕੀ ਅਜੇ ਢਿੱਲਾਂ ਢੁੱਲਾਂ ਵੀ ਕਾਫੀ ਆ। ਤੇ ਖੋਲਿਓ ਵੀਰ ਜੀ ਹਰੇ ਨੂੰ।
ਲੈ ਜਾਓ।
ਸਾਹੀਵਾਲ ਜਰਸੀ ਦੇ ਵਿੱਚ ਕ੍ਰਾਸ ਆ। ਬਾਕੀ ਤੁਹਾਨੂੰ ਪਤਾ ਕਿ ਗਾਂ ਇਹੋ ਜਿਹੇ ਪਸ਼ੂ ਦਾ ਵਾਧਾ ਵਾ ਗਰਮੀ ਵਿੱਚ। ਤੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੇ ਚੈੱਕ। ਲਓ ਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ, ਫਾਰਮ ਵਾਲੀ ਵਹਿੜ ਆ। ਤੇ ਕਰੋ ਚੈੱਕ। ਤੇ ਕਿੰਨੀ ਤਰੀਕ ਨੂੰ ਦੱਸਿਆ ਵੀਰ ਜੀ ਦਿਨ ਪੂਰੇ ਹੁੰਦੇ?
ਇਹਦੇ 12 ਤਰੀਕ ਨੂੰ ਵੀਰ ਜੀ ਦਿਨ ਪੂਰੇ ਹੁੰਦੇ ਜੇ ਮਾਲਕਾਂ ਦੇ ਦੱਸੇ ਮੁਤਾਬਕ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 12 ਤਰੀਕ ਨੂੰ ਬਾਈ ਕਹਿੰਦਾ ਕਿ ਦਿਨ ਪੂਰੇ ਹੁੰਦੇ ਆ। ਚਲੋ 2-4 ਦਿਨ ਉੱਤੇ ਖੜ ਵੀ ਸਕਦੀ ਆ ਤੇ ਕਿਸੇ ਵੇਲੇ ਤੁਹਾਨੂੰ ਪਤਾ ਪਸ਼ੂ।
ਬਾਕੀ ਜਿੰਨੇ ਉੱਤੇ ਲੈ ਜੇ। ਅਜੇ ਉੱਪਰਾਂ ਲਾਉਂਦੀ ਰੱਸਾ ਨਹੀਂ ਆ ਪਾਇਆ ਇਹਦੇ ਕਰਕੇ।
ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਜੀ, ਲੱਗ ਗਿਆ ਤਾਂ ਤੁਹਾਨੂੰ ਆਪਾਂ ਥਣ ਥੁਣ ਚੈੱਕ ਕਰਾ ਦਿੰਦੇ ਆ ਇਹਦੇ। ਦੇਖੋ।
ਡਰਦੀ ਵੱਛੀ ਇਹਦੇ।
ਠੀਕ ਹੈ, ਠੀਕ ਹੈ। ਲਓ ਜੀ, ਥਣ ਤੇ ਬਹੁਤ ਚੰਗਾ ਲੱਗਾ, ਗਿੱਠ ਗਿੱਠ ਤੇ ਥਣ ਲੱਗਾ ਵਾ।
ਆ ਵਿਖਾਓ ਜੀ, ਪਿਓਰ ਦੋਂਦੀ ਹੈ।
ਤੇ ਅਜੇ ਮੂੰਹਾਂ ਵੀ 2 ਦੰਦ ਆ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਲਓ ਜੀ।
ਪਿਓਰ ਅਜੇ 2 ਦੰਦ ਆ ਮੂੰਹਾਂ। ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ ਹੈ। ਤੇ ਫੇਰ ਖੋਲੋ ਮਾੜਾ ਜਿਹਾ ਇੱਕ ਵਾਰ, ਫੇਰ ਦਿਖਾ ਦਈਏ ਖੋਲ ਕੇ।
ਲਓ।
ਲਓ ਬਾਈ ਜੀ, ਕਰ ਸਕਦੇ ਤੁਸੀਂ ਚੈੱਕ ਫੇਸ ਕੁਆਲਿਟੀ ਇਹਦੀ। ਫੇਰ ਆਪਾਂ ਇੱਕ ਵਾਰ ਤੋੜ ਕੇ ਦਿਖਾਉਂਦੇ ਹਾਂ ਤੁਹਾਨੂੰ। ਇਹ ਵੀਰੇ ਫਾਰਮ ਚੋਂ ਲਿਆਂਦੀ ਫਿਰ?
ਹਾਂਜੀ ਵੀਰ ਜੀ, ਫਾਰਮ ਤੋਂ ਆਈ ਜੀ।
ਠੀਕ ਹੈ, ਠੀਕ ਹੈ। ਲਓ ਜੀ, ਫਾਰਮ ਚੋਂ ਲਿਆਂਦੀ ਬਾਈ ਹੋਣਾ ਨੇ ਤੇ ਪਹਿਲਾ ਹੀ ਸੂਆ ਤੇ ਅਜੇ ਬਾਈ ਕਹਿੰਦਾ ਕਿ 30 ਪਲੱਸ ਦੁੱਧ।
25-30 ਕਿਲੋ ਤੋਂ ਸਟਾਰਟਿੰਗ ਹੋਊਗੀ।
ਠੀਕ ਹੈ, ਠੀਕ ਹੈ ਜੀ। ਬਾਕੀ ਬਹੁਤ ਹੀ ਸ਼ਾਨਦਾਰ ਆ।
ਇਹੋ ਜਿਹੀਆਂ ਵੱਛੀਆਂ ਮੰਨ ਲਓ ਕਿਤੇ ਬੜੀਆਂ ਔਖੀਆਂ ਮਿਲਦੀਆਂ ਜੇ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਗਾਂਹ ਆਉਣ ਵਾਲੇ ਸਮੇਂ 'ਚ ਇਹੋ ਵੱਛੀਆਂ ਦਾ ਟਾਈਮ ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਬਾਕੀ ਥਣ ਥੁਣ ਆ ਗਿੱਠ ਗਿੱਠ ਤੇ ਲੱਗਾ ਵਾ। ਠੀਕ, ਇਹ ਕੀ ਮੁੱਲ ਕਰਨਾ ਭਾਜੀ ਹਰੇ ਦਾ?
ਵੀਰ ਜੀ, ਮੁੱਲ ਤੇ ਲੋਕੀ ਕਰਨ ਵਾਲਾ ਭਾਵੇਂ ਦੋ ਇੱਕ 20 ਕਰੀ ਜਾਂਦੇ ਆ, ਇੱਕ 30 ਕਰੀ ਜਾਂਦੇ ਆ, ਆਪਾਂ ਇੱਕ 5 ਕਰਦੇ ਜੇ।
ਅੱਛਾ ਜੀ।
ਕਰਦੀ ਮਾਨਤਾਨ ਥੋੜਾ ਜਿਹਾ ਕਿ ਜਾਂ?
ਵੇਖ ਲਓ, ਕਰ ਲਓ ਤੁਸੀਂ ਜਿੰਨਾ ਕਰਨਾ।
ਕਰ ਦਈਏ ਲੱਖ ਦੀ ਪੂਰੀ ਮੰਨਣਾ?
ਚਲੋ ਕਰ ਦਾਂਗੇ, ਲੱਖ ਜੋ ਕਰ ਦਾਂਗੇ, ਖੁੱਲੀ ਛੋਟ 'ਚ ਆਪਾਂ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, ਇੱਕ ਪੂਰੇ ਲੱਖ ਦੀ ਬਾਈ ਕਹਿੰਦਾ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਬਹੁਤ ਹੀ ਜ਼ਿਆਦਾ ਚੰਗੀ ਵਹਿੜ ਆ, ਕਰੋ ਚੈੱਕ ਤੁਸੀਂ। ਸ਼ਾਈਨਿੰਗ ਸ਼ੂਨਿੰਗ ਵੀ ਬਹੁਤ ਜ਼ਿਆਦਾ ਵਹਿੜ ਦੇ ਵਿੱਚ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।